ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਆਪਦੇ ਪਿੰਡ ਮੁੱਦਕੀ ਸ਼ਹਿਰ ਦੇ ਵਿੱਚ ਤੇ ਬਾਈ ਬੂਟੇ ਵਪਾਰੀ ਦੇ ਘਰੇ। ਮਿੱਤਰੋ, ਜਾਨਵਰ ਬਾਈ ਦੇ ਕੋਲੇ ਪੰਜ ਛੇ ਇਸ ਟਾਈਮ ਵਿਕਾਊ ਵਾਲੇ ਖੜੇ ਹੋਏ ਆ ਮਿੱਤਰੋ, ਪਰ ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਤਿੰਨ ਤਾਂ ਚਵਾਈ ਸਮੇਤ ਹੀ ਵਿਖਾ ਦੂੰਗਾ ਤੇ ਦੋਵਾਂ ਦੇ ਉਂਝ ਕੈਮਰਾ ਲਾ ਦੂੰਗਾ। ਜੇ ਉਹ ਚੰਗੇ ਦੁੱਧ ਵਾਲੀਆਂ ਝੋਟੀਆਂ ਜੇ ਕਿਸੇ ਨੂੰ ਚਾਹੀਦੀਆਂ ਹੋਈਆਂ ਤਾਂ ਉਹਨਾਂ ਬਾਰੇ ਵੀ ਤੁਸੀਂ ਰਾਬਤਾ ਕਾਇਮ ਬਾਈ ਨਾਲ ਫੋਨ ਤੇ ਕਰ ਲਿਆ ਜੇ ਮਿੱਤਰੋ। ਜਾਨਵਰ ਪੰਜ ਹੋਣਗੇ ਟੋਟਲ ਵੀਡੀਓ ਦੇ ਵਿੱਚ ਮਿੱਤਰੋ, ਜਿਨ੍ਹਾਂ ਦੇ ਵਿੱਚੋਂ ਤਿੰਨ ਚਾਰ ਝੋਟੀਆਂ ਜਿਹੜੀਆਂ ਰਾਜਸਥਾਨ ਦੀਆਂ ਤੇ ਇੱਕ ਇੱਧਰ ਦੀ ਝੋਟੀ ਇਲਾਕੇ ਦੀ, ਚੰਗੇ ਘਰੋਂ ਚੰਗੇ ਤਗੜੇ ਬਰੀਡਰ ਦੇ ਘਰੋਂ ਚੱਲੀ ਹੋਈ ਹੈ, ਚੰਗੀ ਲਾਈਨ ਦੀ ਝੋਟੀ ਮਿੱਤਰੋ ਇੱਧਰਲੀ ਵੀ ਬਾਈ ਨੇ ਲਈ ਹੈ। ਜਿਹੜੀ ਦੁੱਧ ਵਾਲੀਆਂ ਝੋਟੀਆਂ ਰਾਜਸਥਾਨ ਦੀਆਂ ਝੋਟੀਆਂ ਤਿੰਨੇ ਚਾਰੇ ਜਿਹੜੀਆਂ ਦੁੱਧ ਤੋਂ ਤੁਹਾਨੂੰ ਪਤਾ ਲੱਗ ਜੂ, ਅੰਗਾਂ ਤੋਂ ਤੁਹਾਨੂੰ ਪਤਾ ਲੱਗ ਜੂ, ਸਾਰੀ ਜਾਣਕਾਰੀ ਲੈਣੇ ਮਿਲਦੇ ਆਪਾਂ, ਜਾਣਕਾਰੀ ਵਿੱਚ ਵਾਧਾ ਕਰਦੇ ਆ। ਚਾਚਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ?
ਠੀਕ ਠਾਕ ਜੀ, ਵਧੀਆ ਜੀ।
ਵਧੀਆ ਸਿਹਤਾਂ ਤੇ?
ਠੀਕ ਹੈ ਜੀ, ਵਧੀਆ ਚੜ੍ਹ।
ਠੀਕ ਹੈ। ਪਹਿਲਾਂ ਵਾਲਾ ਮਾਲ ਵੇਚ ਗਿਆ ਸੀ ਫਿਰ ਚਾਚਾ?
ਹਾਂਜੀ, ਸਾਰਾ ਵਧੀਆ ਵਗ ਗਿਆ ਜੀ।
ਠੀਕ ਹੈ ਜੀ। ਅੱਛਾ ਚਾਚਾ, ਫਿਰ ਇਹ ਨਵੀਆਂ ਆਈਆਂ ਹੁਣ?
ਹਾਂਜੀ,
ਇਹ ਐਸ ਕਿੱਦਣ ਆਈਆਂ?
ਇਹ ਵੀਰਵਾਰ ਆਈਆਂ ਜੀ।
ਵੀਰਵਾਰ ਆਈਆਂ।
ਹਾਂਜੀ ਹਾਂਜੀ, ਦੁੱਧ ਲੋਕ ਕੇ ਜਿੰਨੀ ਕਵਾਂਗੇ ਉਨੀ ਹੋਊ।
ਦੁੱਧ ਦਾ ਲੋਕ ਕੇ ਜਾਵਾਂ? ਠੀਕ ਹੈ ਚਾਚਾ। ਤੇ ਚਾਚਾ ਆ ਜਾਨਵਰ ਜਿਹੜੇ ਚਾਰ ਪੰਜ ਆਪਣੇ ਹਨਾ, ਕਿੰਨੇ ਕਿਹੜੇ ਕਿਹੜੇ ਦੁੱਧ ਤੋਂ ਸਾਰੇ ਆਪਾਂ ਸਟਾਰਟਿੰਗ ਦੱਸ ਦੇਂਗੇ।
ਹਾਂਜੀ,
ਪਹਿਲੀ ਝੋਟੀ ਥੱਲੇ ਕਿੰਨਾ ਦੁੱਧ ਆ?
ਪਹਿਲੀ ਥੱਲੇ ਜੀ ਨੌ ਕਿਲੋ ਦੁੱਧ ਇਸ ਟਾਈਮ ਹੋਊਗਾ, ਗਿਆਰਾਂ ਬਾਰਾਂ ਕਿਲੋ ਦੀ ਗਾਰੰਟੀ ਦੇ ਦਾਂਗੇ।
ਠੀਕ ਹੈ, ਨੌ ਕਿਲੋ ਦੁੱਧ ਕੰਡੇ ਵਾਲਾ ਹੋਊਗਾ।
ਹਾਂਜੀ, ਨੌ ਕਿਲੋ ਕੰਡੇ ਚੋਣ ਚਾਣ ਚੰਗਾ, ਐਨ ਪੋਲੀ।
ਚੋਣ ਚਾਣ ਚੰਗਾ ਚਾਚਾ? ਠੀਕ ਹੈ ਚਾਚਾ। ਬੱਚਾ ਇਹਦਾ ਆ ਗਿਆ ਕੱਟਾ?
ਬੱਚਾ ਉਹ ਕੱਟਾ ਆ ਗਿਆ, ਕੱਟੇ ਹੀ ਆ, ਪੰਜਾਂ ਮਗਰੀ ਕੱਟੇ ਆ।
ਆ ਕੱਟਾ ਆ ਗਿਆ, ਠੀਕ ਹੈ। ਅੱਛਾ, ਪੰਜਾਂ ਮਗਰੀ ਕੱਟੇ ਆ।
ਹਾਂਜੀ, ਸੂਈ ਨੂੰ ਇਹਨੂੰ ਵੱਧ ਤੋਂ ਵੱਧ ਪੰਜ ਛੇ ਦਿਨ ਹੀ ਹੋਏ ਆ।
ਚਾਚਾ ਸੂਈ ਕਿੰਨੇ ਕੁ ਟਾਈਮ ਦੀ ਹੋਊਗੀ? ਠੀਕ ਹੈ। ਅੱਛਾ, ਤੇ ਚੋਣ ਚਾਣ ਕਿਵੇਂ ਚਾਚਾ, ਜਿਵੇਂ ਥਣ ਜੱਕ ਚਾਹੀਦੀ ਉਹ ਧਾਰ ਤੋਂ?
ਚੋਣ ਥਣ ਬਰਾਬਰ ਆ, ਉਹ ਥੋੜਾ ਜਿਹਾ ਚੱਕਦੀ, ਜਦੋਂ ਪਸਮਾ ਲਿਆ ਔਰਲਾ ਥਣ ਭਾਰਾ ਕਰੂਗੀ।
ਠੀਕ ਹੈ, ਜਦੋਂ ਮਤਲਬ ਪਸਮਾ।
ਹਾਂਜੀ, ਧਾਰ ਬਹੁਤ ਮੋਟੀ ਤੇ ਪੋਲੀ ਆ।
ਠੀਕ ਹੈ। ਚਾ ਚੋਣ ਚਾਣ ਭਾਈ ਝੋਟੀ ਪਹਿਲੇ ਨਾ ਕਿ ਦੂਜੇ ਸੂਏ?
ਚੋਂ ਇਹ ਮੇਰੇ ਹਿਸਾਬ ਨਾਲ ਦੂਜੇ ਆ ਜੀ।
ਦੂਜੇ ਹੋਊਗੇ ਨਾ ਚਾਚਾ।
ਹਾਂਜੀ, ਦੂਜੇ ਦੂਜੇ ਹੀ ਆ ਤਿੰਨੇ ਆ ਪਹਿਲਾਂ ਨਾ।
ਮੈਂ ਥੋੜੇ ਲਿੱਸੇ ਪਸ਼ੂ। ਹੂੰ ਇਹ ਚਾਚਾ ਲਿੱਸੇ ਹੁੰਦੇ ਥੋੜੇ ਪਸ਼ੂ ਉਧਰਲੇ ਹਨਾ,
ਹਾਂ, ਲਿੱਸੇ ਇਹਨੇ ਅਜੇ ਆਣ ਕੇ ਬਸ ਕੱਲ ਮਾੜੇ ਜਿਹੇ ਪੱਠੇ ਖਾਦੇ ਆ ਜੀ।
ਜੀ ਨਹੀਂ ਲਾਉਂਦੇ ਹਨਾ, ਪਰ ਥਕਾਵਟ ਵੀ ਮੰਨ ਜਾਂਦੇ ਆ ਫਿਰ ਐ ਹੋ ਜਾਣਾ।
ਜੀ ਨਹੀਂ ਲਾਇਆ। ਹਾਂਜੀ, ਥੱਕ ਜਾਂਦੇ ਆ ਨਾ ਪਸ਼ੂ।
ਬਾਕੀ ਆਪਣੇ ਪੱਕਾ ਤੁਰਨ ਤਾਂ ਦਿੱਕਤ ਮੰਨਦਾ ਹਨਾ ਥੋੜਾ।
ਬਾਕੀ ਉਧਰ ਕੱਚਾ ਆਪਣੇ ਪੱਕਾ। ਹਾਂਜੀ ਹਾਂਜੀ ਹਾਂਜੀ, ਦੁੱਧੋਂ ਬਹੁਤ ਚੰਗੀਆਂ, ਸੀਲ ਵੀ ਆ,
ਤੇ ਅੱਛਾ ਚਾਚਾ ਦੁੱਧੋਂ ਬਹੁਤ ਖਰੇ ਪਸ਼ੂ ਉਧਰ। ਹੂੰ ਚੋਣ ਚਾਣ ਨੂੰ ਵੀ ਸੌ ਦੀਆਂ ਸੌ ਹਨਾ।
ਚੋਣ ਦੀਆਂ ਸੌ ਦੀਆਂ ਸੌ ਆ।
ਹੂੰ ਅੱਛਾ ਜੀ ਚਾਚਾ, ਉਹ ਝੋਟੀ ਥੱਲੇ ਦੁੱਧ ਉਹਦਾ ਰੇਟ ਕੀ? ਤੋਰੀ ਬਾਈ ਖੋਲੀ ਉਹਨੂੰ ਪਹਿਲੀ ਝੋਟੀ ਨੂੰ। ਅੱਛਾ, ਅੱਸੀ ਹਜ਼ਾਰ ਰੁਪਏ ਚਾਚਾ ਡਿਮਾਂਡ ਆਉਂਦੀ ਹੈ।
ਹਾਂ, ਉਹਦੀ ਅੱਸੀ ਹਜ਼ਾਰ ਰੁਪਏ ਡਿਮਾਂਡ ਆ।
ਠੀਕ ਹੈ ਸਰ, ਤੇ ਇਹਦਾ ਅੱਸੀ ਹਜ਼ਾਰ ਚ ਮਾਨਤਾਨ ਹੋ ਜੂ ਚਾਚਾ?
ਹਾਂ, ਮਾੜਾ ਮੋੜ ਛੋੜ ਛੱਪਾ ਕਰ
ਠੀਕ ਹੈ ਬਾਈ, ਠੀਕ ਲੈ ਜੀ ਪੁੱਤ ਨੂੰ ਲੈ ਜੀ ਮੈਂ ਭਾ। ਠੀਕ ਹੈ ਯਾਰ ਚਾਚਾ ਫਿਰ ਹਨਾ, ਝੋਟੀ ਵੀ ਚੰਗੀ ਹੈ ਯਾਰ।
ਦੁੱਧ ਦੀ ਵੀ ਗਰੰਟੀ ਆ, ਚੋਣ ਦੀ ਵੀ ਸੀਲ ਆ, ਪੋਲੀ ਆ, ਜਦੋਂ ਮਰਜ਼ੀ ਕੋਈ ਚੋਲੇ, ਫਰਿੱਜ ਹੀ ਹੈ।
ਠੀਕ ਹੈ, ਤੇ ਦੁੱਧ ਦਸ ਕਿਲੋ ਦੇਈ ਜਾਊਗੀ ਚਾਚਾ ਹਨਾ?
ਮੌਜ ਨਾਲ ਗਿਆਰਾਂ ਬਾਰਾਂ ਦੀ ਗਰੰਟੀ ਦੇ ਦਾਂਗੇ ਜੇ ਕੋਈ ਸਾਂਭੂ ਤਾਂ।
ਹੂੰ ਚੰਗੀ ਹੈ ਚਾਚਾ, ਲੇਵੇ ਲੂਵੇ ਲੋ ਵੀ ਖਰੀ ਹੈ ਕਰਮ ਵਾਲੀ ਚੰਗੀ।
ਲੇਵੇ ਵੱਲੋਂ ਖਰੀ ਆ ਬਹੁਤ ਜ਼ਿਆਦਾ, ਚੋਣ ਵੱਲੋਂ ਬਹੁਤ ਚੰਗੀ, ਮੋਟੀ ਧਾਰ ਆ।
ਹੂੰ ਹੂੰ ਥੋੜਾ ਜਿਹਾ ਮੰਨ ਲਾ ਜਿਵੇਂ ਪੈਰ ਪੂਰ ਹਨਾ ਬਣਾਏ ਲੱਗਦੇ ਹਨਾ।
ਹਾਂ ਹੈਗਾ, ਪੈਰਾਂ ਦਾ ਪੱਕੇ ਦਾ ਹੀ ਕੀਤਾ ਮਾੜਾ ਜਿਹਾ ਆਣ ਕੇ
ਹੂੰ ਮਾਰ ਝੋਟੀ ਨਹੀਂ ਮਾੜੀ ਚਾਚਾ ਯਾਰ, ਜਿਹੜਾ ਵੀ ਲੈ ਗਿਆ ਹਨਾ।
ਆ। ਤੈਨੂੰ ਬੱਚਾ
ਖਾਣ ਪੀਣ ਨੂੰ ਖੁੱਲੀ ਡੁੱਲੀ ਆ।
ਖਾਣ ਪੀਣ ਨੂੰ ਕੱਲ੍ਹ ਦੇ ਖਾਦੇ ਪੱਠੇ ਥੋੜੇ ਜੇ, ਪਹਿਲਾਂ ਇੱਕ ਇੱਕ ਦਿਨ ਪੱਠੇ ਨਹੀਂ ਖਾਦੇ ਨੇ ਆਣ ਕੇ, ਦੋ ਦਿਨ।
ਅੱਛਾ ਜੀ ਨਹੀਂ ਲਾਇਆ। ਹਾਂ, ਉਪਰਾ ਕਰਦੀਆਂ ਚਾਚਾ ਹਨਾ, ਇਹ ਤਾਂ ਗੱਲ ਹੈਗੀ ਆ।
ਹਾਂ, ਉਪਰਾ ਕਰ ਗਈ ਸੀ।
ਅੱਛਾ, ਜਦੋਂ ਪਸਮਾ ਕਰ ਜਾਂਦੀ ਉਦੋਂ ਥਣ ਪੂਰਾ ਕਰ ਜਾਂਦੀ ਆ।
ਹਾਂ, ਉਦੋਂ ਥਣ ਪੂਰਾ ਕਰ ਜੂਗੀ, ਔਰਲਾ ਮਗਰਲਾ ਥੋੜਾ ਜਿਹਾ ਦੂਈ ਭਾਰਾ ਕਰ ਜੂਗੀ।
ਠੀਕ ਹੈ, ਠੀਕ ਹੈ ਚਾਚਾ, ਠੀਕ ਹੈ ਚਾਚਾ, ਠੀਕ ਹੈ।
ਹਾਂਜੀ,
ਉਹਦਾ ਉਹਦਾ ਰੇਟ ਚਾਚਾ ਅੱਸੀ ਹਜ਼ਾਰ ਤੇ ਮਾਨਤਨ ਕਰ ਦਿਆਂਗੇ ਵਿੱਚੋਂ ਆਪਾਂ।
ਮਾਣ ਤਾਣ ਕਰ ਦਾਂਗੇ।
ਹਾਂ ਠੀਕ ਹੈ। ਤੇ ਆਹ ਦੋ ਨੰਬਰ ਤੇ ਝੋਟੀ ਜਿਹੜੀ ਚਾਚਾ?
ਤੋਰੀ।
ਖੋਲ ਦੀ ਸਾਈਡ ਵੀਰੇ ਦੋ ਨੰਬਰ। ਇਹਦਾ ਚਾਚਾ ਕੀ ਡਿਟੇਲ ਆ?
ਇਹਦੀ ਡਿਟੇਲ ਦੁੱਧ ਤੇਰਾਂ ਚੌਦਾਂ ਦੀ ਗਾਰੰਟੀ ਹੈ ਜੀ। ਇਸ ਟਾਈਮ ਗਿਆਰਾਂ ਕਿਲੋ ਕੰਡੇ ਵਾਲਾ ਹਾਜ਼ਰ ਆ।
ਠੀਕ ਹੈ ਚਾਚਾ। ਤੇ ਸੂਈ ਕਿੰਨੇ ਦਿਨਾਂ ਦਾ ਚਾਚੀ?
ਸੂਈ ਇਹਨੂੰ ਹੋ ਗਏ ਵੀਹ ਕੁ ਦਿਨ ਸੂਈ ਨੂੰ।
ਠੀਕ ਹੈ ਨਾ, ਠੀਕ ਹੈ ਬਾਈ।
ਹਾਂਜੀ ਹਾਂਜੀ,
ਝੋਟੀ ਇਹ ਵੀ ਚੰਗੀ ਹੈ ਚਾਚਾ ਹਨਾ। ਹੂੰ ਲੈ ਵੀ ਮਿੱਤਰੋ,
ਗਿਆਰਾਂ ਬਾਰਾਂ ਕਿਲੋ ਕੰਡੇ ਵਾਲਾ ਹੋਊਗਾ ਇਸ ਟਾਈਮ।
ਠੀਕ ਹੈ, ਲੇਵੇ ਲੂਵੇ ਵੱਲੋਂ ਖਰੀ ਹੈ ਯਾਰ।
ਗਿਆਰਾਂ ਦੀ ਗਾਰੰਟੀ ਦੇ ਦਿਆਂਗੇ ਆਪਾਂ।
ਠੀਕ ਹੈ ਚਾਚਾ, ਬਾਕੀ ਸੋਹਣੀ ਆ ਝੋਟੀ, ਲੇਵੇ ਲੂਵੇ ਵੱਲੋਂ ਵੀ ਖਰੀ ਹੈ ਯਾਰ।
ਹਾਂਜੀ, ਸੀਲ ਦੀ, ਪੋਲੀ ਦੀ, ਗੰਢ ਨਾਲ ਦੀ, ਸਾਰੇ ਕਾਹੇ ਦੀ ਗਾਰੰਟੀ ਹੈ।
ਹੂੰ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ ਹਨਾ।
ਹਾਂਜੀ,
ਹੂੰ ਲੇਵਾ ਵਿਰਲਾ ਵਰਲਾ ਬਹੁਤ ਚੰਗੀ ਆ ਹਨਾ ਚਾਚਾ।
ਬਹੁਤ ਜ਼ਿਆਦਾ ਪਸਮਾ, ਬਹੁਤ ਵਧੀਆ ਝੁੰਟੀ ਦਾ ਐਨ।
ਹੂੰ ਨਹੀਂ ਸਾਰੀ ਚੰਗੀ ਆ ਵਾਕਈ। ਤੇ ਇੱਕ ਗੱਲ ਹੋਰ ਆ ਚਾਚਾ, ਮੰਨ ਲਾ ਜੇ ਅਗਰ ਤਮ ਬਾਜ਼ਾਰ ਬਜ਼ੂਰ ਛੱਡਿਆ ਅਮਰੀਕਨ ਗਾਈਆਂ ਵਾਂਗੂ ਬਣ ਜਾਂਦੀ ਉਹ ਥੱਲੋਂ। ਹੂੰ ਹਵਾਨਾ ਪਿਛਾਂ ਨੂੰ ਅਗਾਂਹ ਨੂੰ ਇੱਕੋ ਜਿਹਾ।
ਹਵਾ ਨਾਥਨ ਨੂੰ ਬਹੁਤ ਬਣ ਜਾਂਦੀਆਂ ਕਰਮਾਂ ਵਾਲੀਆਂ।
ਹੂੰ ਇਹ ਕਿੰਨੇ ਦਾ ਰੇਟ ਚਾਚਾ ਇਹਦਾ?
ਇਹਦਾ ਇੱਕ ਵੀ
ਇੱਕ ਵੀ ਮਾਨਤਨ ਕਰ ਦਿਆਂਗੇ ਵਿੱਚੋਂ।
ਮਾਨਤਾਨ ਕਰਦੇ
ਠੀਕ ਆ ਵੀ ਚਾਚਾ। ਤੇ ਆਹ ਚਾਚਾ ਝੋਟੀ ਬਾਹਲੀ ਵੱਡੀ ਆ ਹਨਾ, ਕੱਦ ਤਾਂ ਨਜਾਇਜ਼ ਹੀ ਆ ਹੈ।
ਇਹ ਕੱਦ ਹੀ ਬਾਲਾ, ਕੱਦ ਬਹੁਤ ਵੱਡੀ, ਮੈਂ ਏਡੀ ਹੁੰਦੀ ਨਹੀਂ।
ਹੂੰ ਬਾਹਲੀ ਝੋਟੀ ਵੱਡੀ ਆ। ਪਹਿਲਣੀ ਆ ਚਾਚਾ?
ਦੂਜੇ
ਦੂਜੇ। ਠੀਕ ਆ ਬਾਈ। ਬਾਕੋ ਮਿੱਤਰੋ ਕੱਦ ਕੁੱਦ ਉਹਦਾ ਬੇਚਿੰਤ ਹੋ ਗਿਆ ਜੋ, ਸਿੰਗ ਵੀ ਸੋਹਣਾ ਵਾ, ਇਹ ਨਹੀਂ ਹੈਗਾ ਇਕੱਲਾ ਕੱਦ ਹੀ ਆ, ਹੈ ਕਹਿਰੀ ਦੀ ਆ ਹਨਾ, ਲਿੱਸੀ ਆ ਥੋੜੀ ਜੀ।
ਹੈ ਕਹਿ ਜੀ ਲੋ, ਚਾਰ ਦਿਨ ਪੱਠੇ ਪੁੱਠੇ ਖਾ ਕੇ ਨੇ ਭਰ ਜਾਣਾ। ਪਾਣੀ ਵਿਖਾ ਲਈ
ਉਹ ਲਿੱਸਾ ਪਹੂ ਰਾਜੀ ਹੋ ਜਾਂਦਾ, ਦੁੱਧ ਵਾਲਾ ਪਹੂ ਬਾਈ ਰਾਜੀ ਨਹੀਂ ਹੁੰਦਾ ਹੁੰਦਾ, ਇਹ ਨਿਸ਼ਾਨੀ ਆ ਦੁੱਧ ਵਾਲੀਆਂ ਦੀ ਹਨਾ।
ਨਹੀਂ ਹੋ ਜੂਗੀ ਰਾਜੀ।
ਹੂੰ ਚਲੋ ਐ ਚਾਚਾ ਰਾਜੀ ਕਰਕੇ ਕੀ ਲੈਣਾ ਆਪਾਂ, ਆਪਾਂ ਨੂੰ ਤਾਂ ਦੁੱਧ ਚਾਹੀਦਾ ਯਾਰ ਕਰਮ ਵਾਲੀਆਂ ਥੱਲੇ। ਅੱਛਾ ਚਾਚਾ ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ?
ਇਸ ਥੱਲੇ ਵੀ ਗਿਆਰਾਂ ਕਿਲੋ ਕੰਡੇ ਵਾਲਾ ਗਾਰੰਟੀ ਨਾਲ।
ਗਿਆਰਾਂ ਕਿਲੋ ਕੰਡੇ ਵਾਲਾ।
ਹਾਂਜੀ,
ਲੈ ਬਈ ਵੇਖੋ ਬਈ। ਹੂੰ ਚਾਚਾ ਓਕੇ ਆ ਜਾਵਾਂ ਹਨਾ, ਥੱਲੋਂ ਥੱਲੋਂ ਵੀ ਬਣਦੀ ਤਣਦੀ ਆ।
ਤੋਰ ਵੇ ਧੌਣ ਚੱਕ ਕੇ ਤੋਰ ਥੱਲੋਂ ਐਨ ਵਧੀਆ ਬਹੁਤ ਬਣਦੀ ਆ।
ਹੂੰ ਅੱਛਾ ਚਾਚਾ ਇਹਦੇ ਥੱਲੇ ਦੁੱਧ ਗਿਆਰਾਂ ਕਿਲੋ, ਇਹਦੇ ਥੱਲੇ ਰੈਡੀ ਗਿਆਰਾਂ ਹੀ, ਉਹਦੇ ਥੱਲੇ
ਗਿਆਰਾਂ ਸਾਢੇ ਗਿਆਰਾਂ ਕਿਲੋ ਨੈਟ ਕੰਡੇ ਵਾਲਾ ਹੋ ਸਕਦਾ ਬਾਰਾਂ ਹੋਵੇ।
ਬਾਰਾਂ ਹੋਵੇ ਵੀ ਆਪਾਂ ਕਿਲੋ ਕਿਲੋ ਦੋ ਦੋ ਕਿਲੋ ਵਧਣਗੀਆਂ
ਹਾਂ, ਤੇ ਚੌਦਾਂ ਪੰਦਰਾਂ ਕਿਲੋ ਦੀ ਗਾਰੰਟੀ ਦੇ ਦਾਂਗੇ ਆਪਾਂ, ਚਾਰ ਦਿਨ ਮਈਆਂ ਸਾਂਭ ਲਓ ਕੋਈ ਤੇ।
ਝੋਲੀਆਂ ਝੋਟੀਆਂ।
ਹਾਂ,
ਸਹੀ ਹੈ ਚਾਚਾ, ਇਹ ਤਾਂ ਗੱਲ ਸਿਆਣੀ, ਬਾਕੀ ਖਰੀਆਂ।
ਤੇ ਤੇਰਾਂ ਚੌਦਾਂ ਕਿਲੋ ਦੁੱਧ ਉੱਥੇ ਸੀਗਾ।
ਹੂੰ ਇਹ ਚਾਚਾ ਕਿੰਨੇ ਦੀ ਦੇ ਦਿਆਂਗੇ?
ਇੱਕ ਵੀਹ ਇਹਦਾ,
ਇਹਦਾ ਇੱਕ ਵੀਹ ਹੁੰਦਾ, ਇੱਕ ਪੰਦਰਾਂ ਉਹਦਾ ਵੀ ਇੱਕ ਵੀਹ।
ਉਹਦਾ ਵੀ ਇੱਕ ਵੀਹ।
ਮਾਣ ਤਾਨ ਕਰ ਦਾਂਗੇ ਦੋਵਾਂ ਦਾ ਵਿੱਚ ਜੇ ਕੋਈ ਜੋੜਾ ਲੈਣ ਵਾਲਾ ਹੋਇਆ।
ਹਾਂ, ਮਾਨਤਾਨ ਦੋਵਾਂ ਦਾ ਕਰ ਦਾਂਗੇ, ਜੋੜਾ ਲੈਣ ਵਾਲਾ ਕਰ ਦਾਂਗੇ।
ਮੈਂ ਠੀਕ ਹੈ ਚਾਚਾ। ਲੈ ਵੀ ਮਿੱਤਰੋ, ਜੇ ਕੋਈ ਭਰਾ ਨੇ ਜੋੜਾ ਲੈਣਾ ਹੋਇਆ ਤਾਂ ਜੋੜੇ ਦੇ ਵਿੱਚੋਂ ਮਾਣ ਤਾਨ ਹੋ ਜੂ ਖੁੱਲਾ ਡੁੱਲਾ। ਪਹੁੰਚ ਕਰ ਦਾਂਗੇ ਚਾਚਾ ਸੌ ਕਿਲੋਮੀਟਰ ਤੇ ਕਿਰਾਇਆ ਦੇ ਦਾ, ਅੱਧਾ ਕਿਰਾਇਆ ਦੇ ਦਾ, ਮਤਲਬ ਪੂਰਾ ਹੀ ਦੇ ਦਈਏ ਯਾਰ, ਸੌ ਦੋਵੇਂ ਲਊਗਾ ਤਾਂ ਕੋਈ ਅੱਧਾ ਅੱਧਾ ਹੀ ਆਉਂਦਾ।
ਜੇ ਜੋੜਾ ਲਊ ਤਾਂ ਅੱਧਾ ਕਿਰਾਇਆ ਦੇ ਦਾਂਗੇ,
ਸੌ ਕਿਲੋਮੀਟਰ ਦਾ ਦੇ ਦੀ, ਬਾਹ ਗਾਂ ਆਪੇ ਲੈ ਜੂ ਅਗਲਾ।
ਦੇ ਦਾਂਗੇ। ਠੀਕ ਹੈ ਜੀ।
ਠੀਕ ਆ। ਬੱਚੇ ਇਹਦੇ ਮਗਰ ਆ ਕੱਟਾ ਕੱਟੇ ਹੀ ਆਇਆ ਸਾਰੀਆਂ ਮਗਰ ਹਨਾ।
ਇਹਦੇ ਮਗਰ ਆਹ ਕੱਟਾ, ਉਹਦੇ ਮਗਰ ਉਹ ਕੱਟਾ। ਹਾਂ, ਕੱਟੀ ਆ।
ਆਹ ਵੇਖ ਲਓ ਬਈ, ਆਹ ਕੱਟੇ ਆ ਆ ਆ ਇਹ ਝੋਟੀ ਚਾਚਾ
ਇੱਕ ਇੱਧਰ ਖੜੀ ਆ, ਆ ਚੋਈ। ਇਹਦੇ ਥੱਲੇ ਜਾਣੀ ਕਿ ਨੌ ਦਸ ਕਿਲੋ ਦੁੱਧ ਹੈਗਾ।
ਨੌ ਦਸ ਕਿਲੋ ਹੈ।
ਪਹਿਲਣਾ ਚੋਣ ਚਾਣ ਇੱਕ ਨੰਬਰ ਪੋਲੀ।
ਚੋਣ ਚੋਣ ਚਣ ਕਿਵੇਂ ਆ ਚਾਚਾ? ਠੀਕ ਹੈ, ਇਹਦਾ ਚੋਈ ਹੋਈ ਹੈ ਨਾ, ਇਹਦਾ ਚੋਤੀ ਮੇਰੇ ਆਉਂਦੇ ਨੂੰ ਉਹ ਵੀ।
ਹਾਂ, ਇਹ ਚੋਈ ਹੋਈ ਆ। ਇੱਕ ਉਹ ਝੋਟੀ ਪਰਲੀ,
ਉਹ ਝੋਟੀ ਚਾਚਾ ਕਿਹੜੇ ਇਲਾਕੇ ਦੀ ਆ?
ਉਹ ਆਪਣੇ ਪੰਜਾਬ ਦੀ, ਇੱਥੋਂ ਦੀ ਪਿੰਡ ਦੀ।
ਇੱਧਰ ਦੀ ਆ। ਉਹਦਾ ਚੰਗਾ ਰਿਕਾਰਡ ਆ ਚਾਚਾ।
ਹਾਂਜੀ, ਉਹਦਾ ਰਿਕਾਰਡ ਚੰਗਾ।
ਹੁਣ ਕਿੰਨੇ ਦੁੱਧ ਤੇ ਚੱਲਦੀ ਚਾਚਾ ਉਹ?
ਹੁਣ ਚੌਦਾਂ ਪੰਦਰਾਂ ਕਿਲੋ ਬੋਲਾ ਹੈਗਾ।
ਮੈਂ ਠੀਕ ਆ। ਕਿੰਨੇ ਦਿਨਾਂ ਦੀ ਸੂਈ ਚਾਚਾ?
ਇਹਨੂੰ ਹੋ ਗਏ ਛੇ ਸੱਤ ਦਿਨ ਸੂਈ ਨੂੰ।
ਠੀਕ ਆ। ਫਿਰ ਚਾਚਾ ਦੁੱਧ ਕਿੰਨਾ ਦੇ ਜੂਗੀ ਤੇਰੇ ਤਜਰਬੇ ਮੁਤਾਬਕ?
ਦੁੱਧ ਦੇ ਦੂਗੀ ਮੇਰੇ ਹਿਸਾਬ ਨਾਲ ਅਠਾਰਾਂ ਵੀਹ ਦੇ ਗੇੜ 'ਚ।
ਦੇ ਦੂ ਅਠਾਰਾਂ ਸਤਾਰਾਂ ਝੋਟੀ ਦੁੱਧ ਵਾਲੀ ਹੈ ਹਨਾ।
ਹਾਂਜੀ, ਵੱਡੀ ਬਹੁਤ ਆ।
ਬਾਕੀ ਵੱਡੀ ਵੱਡੀ ਵੀ ਚੰਗੀ ਆ। ਹੂੰ, ਪਲੀ ਪੁਲੀ ਵੀ ਚੰਗੀ ਹੈ ਹਨਾ।
ਹੂੰ
ਇਹ ਚਾਚਾ ਫਿਰ ਰੇਟ ਇਹਨਾਂ ਦਾ ਦੋਵਾਂ ਦਾ ਫੋਨ ਤੇ ਇਹਦਾ ਕਿੰਨਾ ਕਰ ਦਿਆਂਗੇ ਚਾਚਾ ਉਰਲੀ ਦਾ?
ਇਹਨਾਂ ਦਾ ਫੋਨ ਤੇ, ਇਹਦਾ ਕਰਾਉਣਾ ਤਾਂ ਕਰਾ ਲਓ, ਉਹਦਾ ਫੋਨ ਤੇ ਕਰਾਂਗੇ। ਇਹਦਾ ਇੱਕ ਦਸ।
ਇੱਕ ਦਸ ਮਾਨਤਨ ਕਰ ਦਿਆਂਗੇ ਫਿਰ।
ਹਾਂ, ਮਾਨਤਾਨ ਕਰ ਲਓ।
ਇਹਦਾ ਨੌ ਦਸ ਕਿਲੋ ਦੁੱਧ ਤਿਆਰ ਆ।
ਹਾਂ, ਨੌ ਦਸ ਕਿਲੋ ਦੁੱਧ ਤਿਆਰ ਆ, ਸੀਲ ਸਾਊ ਦੀ ਗਾਰੰਟੀ ਆ।
ਠੀਕ ਹੈ, ਠੀਕ ਹੈ। ਮਗਰ ਇਹਦੇ ਬੱਚਾ ਕੱਟਾ ਇਹਦੇ ਮਗਰ।
ਮਗਰ ਬੱਚਾ ਕੱਟਾ। ਹਾਂ, ਇਹਦੇ ਮਗਰ ਵੀ ਕੱਟਾ।
ਠੀਕ ਹੈ ਚਾਚਾ। ਕਿ ਸੂਈ ਤਾਂ ਦਸਾਂ ਪੰਦਰਾਂ ਦਿਨਾਂ ਦੀ ਹੋਊਗੀ।
ਇਹਨੂੰ ਹੋ ਗਏ ਪੰਦਰਾਂ ਕੁ ਦਿਨ ਸੂਈ ਨੂੰ।
ਹੂੰ, ਠੀਕ ਹੈ ਚਾਚਾ। ਲੈ ਮੈਂ ਤੋਰਦੀ ਬਈ ਉਹਨੂੰ ਸਾਈਡ ਪਰੇ, ਉਹਨੂੰ ਵੀ ਕੱਢਦੀ ਬਾਹਰ ਮਾੜੇ ਤੋਰ ਕੇ। ਚੋਈ ਆ ਮਿੱਤਰੋ, ਤੁਹਾਨੂੰ ਚੋਈ ਪਈ ਜਾਣੀ ਹੈ ਝੋਟੀ ਚਾਚਾ ਹਨਾ।
ਹਾਂ, ਪਹਿਲਾਂ ਨਾ
ਹੂੰ, ਥੋੜਾ ਜਿਹਾ ਮੰਨ ਲਓ ਇਹ ਝੋਟੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਇਨਫੈਕਸ਼ਨ ਦੇ ਵਿੱਚ ਆ ਕੇ ਕਰਕੇ ਘਟ ਗਈ ਸੀ, ਹੁਣ ਤਾਂ ਓਕੇ ਹੋ ਗਈ ਜਮਾਂ, ਤਾਂ ਕਰਕੇ ਹੁਣ ਦੁੱਧ ਵੱਧ ਹੀ ਆਉਂਦੀ ਆ। ਮੰਨ ਲਓ ਕਹਿੰਦਾ ਦੁੱਧ ਉੱਥੇ।
ਪਹਿਲਾਂ ਗਿਆਰਾਂ ਬਾਰਾਂ ਕਿਲੋ ਦੁੱਧ ਕਰ ਗਈ ਸੀਗੀ।
ਹੂੰ, ਨਾ ਵੇਖ ਲਓ ਬਾਈ ਕਰਮ ਵਾਲੀ। ਹੂੰ, ਲਿਆ ਬਾਈ, ਲੇਵਾ ਲੂਵਾ ਤਾਂ ਬਹੁਤ ਵਧੀਆ ਬਣਾ ਜਾਂਦੀ ਹੈ ਇਹ।
ਲੇਵਾ ਦਾ ਹੱਥ ਨੂੰ ਐ ਪੂਰਾ ਫਸਾ ਲੈਂਦੀ, ਚੋਈ ਵੀ ਆ।
ਹੂੰ, ਚੋਈ ਹੋਈ ਹੈ ਨਾ ਹੁਣ ਇੱਕ ਤਾਂ ਇਹ ਗੱਲ। ਹਾਂ ਲਿਆ ਬਈ ਦੁੱਧ ਇਹ ਇੱਕ ਦਸ ਦੀ ਦੇ ਦੇਂਗੇ ਚਾਚਾ।
ਇਹ ਇੱਕ ਦਸ ਦੀ ਇਹ ਚਾਰੇ ਰਾਜਸਥਾਨ ਦੀਆਂ,
ਇਹ ਚਾਰੇ ਰਾਜਸਥਾਨ ਦੀਆਂ ਹੀ ਆ ਹਨਾ। ਹੂੰ, ਤੇ ਉਹ ਇੱਕ ਪੰਜਾਬ ਵਾਲੀ ਆ ਗਈ ਹਨਾ।
ਉਹ ਦੋ ਪੰਜਾਬ ਵਾਲਿਆਂ
ਹੂੰ, ਯਾਰ ਕਿਹੜਿਆਂ ਦੀ ਚੋਈ ਹੋਈ ਤੋਰ ਦੇ ਕਰੀ ਕੋਈ ਨਹੀਂ ਹੁੰਦਾ ਯਾਰ।
ਤੋਰ ਨਹੀਂ ਤੋਰ ਦਿੰਨੇ ਆ, ਚੋਈ ਵੀ ਆ।
ਹੁਣ ਚੋਈ ਵੀ ਕਰਮ ਵਾਲੀ ਸਾਰੀਆਂ ਲਾਟ ਵਾਂਗੂ ਜਗਦੀ ਆ। ਚਲ ਇਹਨੂੰ ਅੰਦਰ ਹੀ ਲੈ ਜੀ ਚਾਚਾ ਵੱਡੀ ਝੋਟੀ ਨੂੰ। ਹਾਂ ਆ ਲੈ ਮਿੱਤਰੋ ਵੇਖੋ ਕਿਰਾ ਦੀ ਕਰਮ ਵਾਲੀ ਨਾ ਹਾਥੀ ਵਰਗੀ ਝੋਟੀ, ਦੁੱਧੋਂ ਬਾਹਲੀ ਖਰੀ ਆ ਬਾਈ। ਅਸੀਂ ਆਫ ਕੈਮਰੇ ਤੇ ਗੱਲਬਾਤ ਕਰਦੇ ਸੀਗੇ ਪਹਿਲਾਂ ਜਦੋਂ ਵੀ ਵੀਡੀਓ ਨਹੀਂ ਚਾਲੂ ਕੀਤੀ, ਉਹ ਚਾਚਾ ਦਾ ਵੀ ਇਹਦਾ ਮਸ਼ੀਨ ਹੀ ਨਿਕਲੀ ਦੁੱਧ ਵਾਲੀ, ਤੇ ਉਹਨਾਂ ਨੇ ਦੱਸ ਜਿੱਥੋਂ ਲਈ ਸੀ ਉੱਥੋਂ ਵੀ ਮਾਲਕਾਂ ਨੇ ਚੰਗਾ ਦੁੱਧ ਦੱਸਿਆ। ਪਹਿਲੇ ਸੂਈ ਪੰਦਰਾਂ ਕਿਲੋ ਦਿੱਤਾ ਹੋਇਆ, ਹੁਣ ਦੂਜਾ ਸੂਆ ਸੂਈ ਆ ਤੇ ਹੁਣ ਵੀ ਦੱਸਦੀ ਆ।
ਆਹ ਬੱਚਾ, ਆਹ ਬੱਚਾ
ਹੂੰ, ਆਹ ਕੱਟਾ ਇਹਦਾ ਹਨਾ ਬਾਈ। ਹੂੰ, ਝੋਟੀ ਬਾਹਲੀ ਟਿਕਾਣੇ ਦੀ ਆ ਯਾਰ। ਜੇ ਕਿ ਦੁੱਧ ਵਾਲੇ ਭਰਾ ਨੇ ਲੈਣੀ ਆ ਤੇ ਬਾਈ ਤੁਸੀਂ ਆਪਦੀ ਤਸੱਲੀ ਕਰਕੇ ਦੋ ਟਾਈਮ ਤਿੰਨ ਟਾਈਮ ਇੱਥੇ ਰਹਿ ਕੇ ਚੋ ਸਕਦੇ ਆ ਤੁਸੀਂ, ਕਹਿਣ ਵਾਲੀ ਗੱਲ ਨਹੀਂ। ਚੌਦਾਂ ਦੁੱਧ ਦੱਸਿਆ ਤੇ ਤੁਹਾਨੂੰ ਚਵਾਇਆ ਜਾਊਗਾ ਦੋਵਾਂ ਟਾਈਮਾਂ ਤਿੰਨਾਂ ਟਾਈਮਾਂ ਦਾ। ਇਹ ਨਹੀਂ ਹੈਗਾ ਵੀ ਇੱਕ ਟਾਈਮ ਤੜਕੇ ਛੱਡ ਕੇ ਦੂਜੇ ਟਾਈਮ ਪੂਰਾ ਕੀਤਾ ਜਾਊਗਾ, ਨਹੀਂ ਉਹ ਕੰਮ ਨਹੀਂ ਹੋਊਗਾ। ਕੰਡੇ ਤੋਂ ਕੰਡਾ, ਟਾਈਮ ਤੋਂ ਟਾਈਮ ਦੁੱਧ ਮਿਲੂਗਾ ਤੁਹਾਨੂੰ ਲੱਗ ਕੇ ਮਿੱਤਰੋ। ਠੀਕ ਹੈ, ਹਾਂ ਠੀਕ ਹੈ ਨਾ।
ਕੋਈ ਆਪਦੀਆਂ ਦੋ ਡੰਗ ਚੋ ਕੇ ਲਿਜਾਵੇ,
ਤੇ ਰੇਟ ਹੁੰਦਾ ਤਾਂ ਫੋਨ ਦੇ ਉੱਤੇ ਹੀ ਹੈ ਹਨਾ ਚਾਚਾ,
ਕੋਈ ਆਪਦੀਆਂ ਦੋ ਡੰਗ ਚਾਹੋ ਚੋ ਕੇ ਲਿਜਾਵੇ, ਬੇਸ਼ੱਕ ਆਪਦੀ ਤਸੱਲੀ ਕਰਦੇ।
ਫੋਨ ਤੇ ਹੀ ਰੇਟ ਹੁੰਦਾ ਤਾਂ ਚਾਚਾ ਹਨਾ। ਇਹਨਾਂ ਦੇ ਆਪਾਂ ਕਰਤੇ ਸਾਰੀਆਂ ਦੇ।
ਹਾਂ, ਉਹਦਾ ਫੋਨ ਤੇ, ਉਹਨਾਂ ਦਾ ਫੋਨ ਅਠਾਸੀ ਤਿੰਨ ਪਝੱਤਰ ਛਿਹੱਤਰ ਨੌ ਅਠਾਨਵੇਂ, ਪਝੱਤਰ ਛਿਹੱਤਰ ਨੌ ਅਠਾਨਵੇਂ,
ਤੇ ਨੰਬਰ ਚਾਚਾ ਕਿੰਨਾ ਆ ਗਿਆ ਆਪਣਾ? ਛੇ ਅਠਾਸੀ ਤਿੰਨ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਰਾਬਤਾ। ਕੈਂਪ ਪਿੰਡ ਮੁੱਦਕੀ ਨਾ
ਚੁਰਾਨਵੇਂ ਇੱਕ ਤਿਹੱਤਰ ਪੰਜਾਹ, ਚੁਰਾਨਵੇਂ ਇੱਕ ਤਿਹੱਤਰ ਪੰਜਾਹ ਇਕਾਨਵੇਂ,
ਚੁਰਾਨਵੇਂ ਇੱਕ ਤਿਹੱਤਰ ਪੰਜਾਹ ਇੱਕ ਇਕਾਨਵੇਂ ਤੇ ਅਠਾਸੀ ਤਿੰਨ ਸਤੱਤਰ ਪਝੱਤਰ
ਪਝੱਤਰ ਛਿਹੱਤਰ ਨੌ ਅਠਾਨਵੇਂ।
ਛਿਹੱਤਰ ਨੌ ਅਠਾਨਵੇਂ।